ਗਉੜੀ ਗੁਆਰਰੀ ਮਹਲਾ ਚੌਥਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਡਿਤੁ ਸਾਸਤ ਸਿਮ੍ਰਿਤਿ ਪੜਿਆ, ਜੋਗੀ ਗੋਰਖ ਗੋਰਖ ਕਰਿਆ। ਮੈਂ ਮੂਰਖ ਹਰ ਹਰ ਜਪ ਪੜਿਆ, ਨਾ ਜਾਣਾ ਕਿਆ ਗਤ ਰਾਮ ਹਮਾਰੀ। ਹਰ ਭਜ ਮਨ ਮੇਰੇ ਤਰ ਭੌਜਲ ਤੂੰ ਤਾਰੀ। ਰਹਾਉ। ਸੰਨਿਆਸੀ ਵਿਭੂਤ ਲਾਏ ਦੇਹ ਸਵਾਰੀ, ਪਰਤ੍ਰਹਿ ਤਿਆਗ ਕਰੀ ਬ੍ਰਹਮਚਾਰੀ। ਮੈਂ ਮੂਰਖ ਹਰਿ ਆਸ ਤੁਮਾਰੀ। ਖੱਤਰੀ ਕਰਮ ਕਰੇ ਸੁਰ ਤਨ ਪਾਵੈ, ਸੂਦ ਵੈਸ ਪਰ ਕਿਰਤ ਕਮਾਵੈ। ਮੈਂ ਮੂਰਖ ਹਰ ਨਾਮ ਛਡਾਵੈ। ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ, ਗੁਰਮੁਖ ਨਾਨਕ ਦੇ ਵਡਿਆਈ। ਮੈਂ ਅੰਧੁਲੇ ਹਰ ਟੇਕ ਟਿਕਾਈ। ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿਆ ਸਮਾਈ, ਗੁਰਮੁਖ ਨਾਨਕ ਦੇ ਵਡਿਆਈ। ਮੈਂ ਅੰਧੁਲੇ ਹਰ ਟੇਕ ਟਿਕਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 163 ਅਤੇ 164 ਦੇ ਉੱਪਰ ਅੰਕਿਤ ਹੈ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੈ ਪਾਵਨ ਸ਼ਬਦ। ਗੁਰੂ ਸੰਗਤ ਜੀ, ਪਹਿਲਾਂ ਇਸ ਦੇ ਆਪਾਂ ਸਿਰਲੇਖ ਵੱਲ ਥੋੜ੍ਹਾ ਜਿਹਾ ਧਿਆਨ ਦਿੰਨੇ।
ਗੌੜੀ ਗੁਆਰੇਰੀ ਮਹਿਲਾ ਚੌਥਾ, ਫਿਰ ਨਾਲ ਲਿਖਿਆ ਚੌਥਾ ਚੌਪਦੇ। ਕਈ ਜਗ੍ਹਾ ਆਪਾਂ ਸਹਿਜ ਪਾਠ ਜਦੋਂ ਕਰਦੇ ਹਾਂ, ਕਈਆਂ ਦਾ ਸਵਾਲ ਵੀ ਹੁੰਦਾ ਵੀ ਆਪਾਂ ਚੌਥਾ ਚੌਥਾ ਬੋਲਣਾ। ਇਹ ਸਿਰਫ ਸਾਨੂੰ ਸੰਕੇਤ ਦਿੱਤਾ ਵੀ ਇਹਦਾ ਉਚਾਰਨ ਇਸ ਤਰ੍ਹਾਂ ਕਰਨਾ। ਸਹਿਜ ਪਾਠ ਕਰਦੇ ਹਾਂ, ਸ਼ਬਦ ਵੀ ਦੂਜਾ ਵੀ ਆਉਂਦਾ ਹੈ, ਤੀਜਾ ਵੀ ਆਉਂਦਾ ਹੈ, ਪੰਜਵਾਂ ਵੀ ਲਿਖਿਆ ਹੁੰਦਾ ਕਈ ਸ਼ਬਦਾਂ ਦੇ ਵਿੱਚ। ਇਹਨੂੰ ਚਾਰ ਨਹੀਂ ਕਹਿਣਾ, ਤਿੰਨ ਨੂੰ ਤ੍ਰੈ ਨਹੀਂ ਕਹਿਣਾ। ਜਿਹਦਾ ਆਮ ਕਰਕੇ ਕਲਗੀਧਰ ਪਾਤਸ਼ਾਹ ਦੀ ਬਾਣੀ ਪੜ੍ਹਦੇ ਹਾਂ, ਚੌਪਈ ਪਾਤਸ਼ਾਹੀ ਦਸਵੀਂ 10 ਪੜ੍ਹ ਦਿੱਤਾ ਜਾਂਦਾ। ਤੇ ਪਰ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਸਾਹਿਬ ਨੇ ਨਾਲ ਲਿਖ ਦਿੱਤਾ ਵੀ ਇਹਦਾ ਉਚਾਰਨ ਕਰਨਾ ਹੈ ਚੌਥਾ, ਪਰ ਇਹਨੂੰ ਡਬਲ ਨਹੀਂ ਬੋਲਣਾ। ਗੌੜੀ ਗੌਰੇਰੀ ਮਹੱਲਾ ਚੌਥਾ ਚੌਪਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਪਾਵਨ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਪਰ ਸਾਧ ਸੰਗਤ ਜੀ, ਜੋ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਸਾਨੂੰ ਦੱਸ ਰਹੇ ਹਨ, ਕਹਿੰਦੇ ਨਾ ਜਾਣਾ ਕਿਆ ਗਤ ਰਾਮ ਹਮਾਰੀ। ਗਤ ਦੀ ਆਮ ਕਰਕੇ ਅਸੀਂ ਅਰਥ ਕਰ ਦਿੰਦੇ ਹਾਂ ਗਤੀ, ਪਰ ਇਹਦਾ ਅਰਥ ਹੈ ਅਵਸਥਾ, ਸਾਡੀ ਹਾਲਤ ਕੀ ਹੋਏਗੀ, ਵੀ ਸਾਡਾ ਜੀਵਨ ਕਿੱਦਾਂ ਦਾ ਹੋਏਗਾ। ਕਹਿੰਦੇ ਮੈਂ ਨਹੀਂ ਜਾਣਦਾ। ਗੁਰੂ ਰਾਮਦਾਸ ਜੀ ਕਹਿੰਦੇ ਨਾ ਜਾਣਾ ਕਿਆ ਗਤ ਰਾਮ ਹਮਾਰੀ। ਤੇ ਫਿਰ ਮਨ ਨੂੰ ਕਹਿੰਦੇ ਹਰ ਭਜ ਮਨ ਮੇਰੇ ਤਰ ਭੌਜਲ ਤੂੰ ਤਾਰੀ। ਇਹ ਸਤਿਗੁਰੂ ਨੇ ਪਰਮੇਸ਼ਰ ਦਾ ਨਾਮ ਜਿਹੜਾ ਨਾ ਉਹ ਬੇੜੀ ਦਿੱਤੀ ਹੈ। ਇਸ ਭਵ ਸਾਗਰ ਨੂੰ ਅਸੀਂ ਤਰ ਸਕਦੇ ਹਾਂ। ਹਰ ਭਜ ਮਨ ਮੇਰੇ ਤਰ ਭੌਜਲ ਤੂੰ ਤਾਰੀ। ਕਿਉਂਕਿ ਬ੍ਰਾਹਮਣ ਨੇ ਕੀ ਕੀਤਾ, ਵਰਨ ਵੰਡ ਕਰ ਦਿੱਤੀ, ਲੋਕਾਂ ਨੂੰ ਵੰਡ ਦਿੱਤਾ ਤੇ ਫਿਰ ਲੋਕਾਂ ਦੇ ਤਿਉਹਾਰ ਵੀ ਵੰਡ ਦਿੱਤੇ। ਚਾਰ ਉਹਨੇ ਪ੍ਰਮੁੱਖ ਕਰ ਦਿੱਤੇ, ਬ੍ਰਾਹਮਣ, ਖੱਤਰੀ, ਸੂਤ ਤੇ ਵੈਸ। ਤੇ ਉਹਨਾਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਰਸਮਾਂ ਸੀ, ਜਿਹਨੂੰ ਉਹਨੂੰ ਕਰਮ ਖਾੜੇ ਕਹਿ ਸਕਦੇ ਹਾਂ ਆਪਾਂ, ਤੇ ਉਹ ਵੀ ਲੋਕਾਂ ਦੇ ਉੱਪਰ ਥੋਪ ਦਿੱਤੇ ਗਏ।
ਪਰ ਸਤਿਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬਾਣੀ ਹੈ, ਉਹਦਾ ਉਪਦੇਸ਼ ਜਿਹੜਾ ਹੈ ਸਾਰੀ ਮਾਨਵਤਾ ਵਾਸਤੇ ਸਾਂਝਾ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਔਰ ਸਾਡਾ ਇੱਕ ਵਿਧੀ ਵਿਧਾਨ ਹੈ, ਸਾਡੇ ਸਿਧਾਂਤ ਹਨ। ਜਿਸ ਦਿਨ ਤੋਂ ਅਸੀਂ ਅੰਮ੍ਰਿਤ ਪਾਨ ਕਰ ਲੈਂਦੇ ਹਾਂ, ਜਦੋਂ ਆਪਾਂ ਸਿੱਖ ਰਹਿਤ ਮਰਯਾਦਾ ਪੜ੍ਹੋਗੇ, ਸਿੱਖ ਰਹਿਤ ਮਰਯਾਦਾ ਵਿੱਚ ਸਿੱਖ ਦੀ ਪਰਿਭਾਸ਼ਾ ਦੱਸੀ, ਸਿੱਖ ਕੌਣ ਹੁੰਦਾ ਹੈ। ਤੇ ਗੁਰੂ ਮਹਾਰਾਜ ਗੁਰੂ ਅਮਰਦਾਸ ਜੀ ਦੇ ਵੀ ਬਚਨ ਆ, ਕਹਿੰਦੇ ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ। ਜੇ ਅਸੀਂ ਆਪਣੀ ਹੋਂਦ ਹੀ ਨਹੀਂ ਛੱਡਦੇ ਤੇ ਅਸੀਂ ਨਹੀਂ ਕਹਾਉਣਾ ਚਾਹੁੰਦੇ ਸਿੱਖ, ਉਹ ਵੱਖਰੀ ਗੱਲ ਹੈ। ਕਿਉਂਕਿ ਜਿੱਦਣ ਅੰਮ੍ਰਿਤ ਛਕਦੇ ਹਾਂ ਪੰਜ ਪਿਆਰੇ ਸਾਨੂੰ ਇੱਕ ਪੰਕਤੀ ਸੁਣਾਉਂਦੇ ਆ, ਸਤਿਗੁਰ ਕੇ ਜਨਮੇ ਗਵਣ ਮਿਟਾਇਆ। ਜੋ ਤੁਹਾਡਾ ਪਿਛਲਾ ਕੁਛ ਵੀ ਸੀ ਤੁਸੀਂ ਅੱਜ ਤੋਂ ਖਤਮ ਹੋ ਗਏ, ਤੁਸੀਂ ਇੱਕ ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਰਿਵਾਰ ਦੇ ਸਾਂਝੇ ਪਰਿਵਾਰ ਦੇ ਮੈਂਬਰ ਬਣ ਗਏ। ਇਹ ਗੁਰੂ ਮਹਾਰਾਜ ਨੇ ਲੋਕਾਂ ਦੇ ਅੰਦਰੋਂ ਭਰਮ ਕੱਢ ਦਿੱਤਾ, ਇੱਕ ਸੂਤ ਦੇ ਵਿੱਚ ਪਰੋ ਦਿੱਤਾ ਗਿਆ। ਤੇ ਉਹਨੂੰ ਹੁਣ ਬ੍ਰਾਹਮਣ ਨੂੰ ਆਪਣੀ ਜਾਤ ਦਾ ਹੰਕਾਰ ਸੀ, ਖੱਤਰੀ ਨੂੰ ਆਪਣਾ ਸੀ, ਵਿਚਾਰੇ ਸ਼ੂਦਰ ਵੈਸ ਤਾਂ ਕੋਈ ਬੋਲਦੇ ਨਹੀਂ ਸੀ। ਸਤਿਗੁਰੂ ਦਾ ਉਪਦੇਸ਼ ਜਿਹੜਾ ਨਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰਿਆਂ ਵਾਸਤੇ ਸਾਂਝਾ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਗੁਰੂ ਮਹਾਰਾਜ ਕਹਿੰਦੇ ਭਾਈ ਮੈਂ ਤਾਂ ਇਹਨਾਂ ਚੱਕਰਾਂ ਵਿੱਚ ਨਹੀਂ ਪਿਆ। ਗੁਰੂ ਰਾਮਦਾਸ ਜੀ ਕਹਿੰਦੇ ਨਾ ਜਾਣਾ ਕਿਆ ਗਤ ਰਾਮ ਹਮਾਰੀ, ਤੇ ਮਨ ਨੂੰ ਕਹਿੰਦੇ ਹਰ ਭਜ ਮਨ ਮੇਰੇ ਤਰ ਭੌਜਲ ਤੂੰ ਤਾਰੀ। ਹੁਣ ਕੀ ਹੁੰਦਾ, ਸਤਿਗੁਰੂ ਕਹਿੰਦੇ ਪੰਡਿਤ ਸਾਸਤ ਸਿਮਰਤ ਪੜਿਆ। ਹੁਣ ਸ਼ਾਸਤਰ ਸਿਮਰਤੀਆਂ ਤੇ ਪੰਡਿਤ ਜਿਹੜੇ ਉਹ ਪੜ੍ਹਦੇ ਆ, ਪਰ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਆ, ਕਹਿੰਦੇ ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਡਟੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਪੰਡਿਤ ਸਾਸਤ ਸਿਮਰਤ ਪੜਿਆ, ਜੋਗੀ ਗੋਰਖ ਗੋਰਖ ਕਰਿਆ। ਤੇ ਜਿਹੜੇ ਜੋਗੀ ਲੋਕ ਹੈ ਉਹ ਗੋਰਖ ਗੋਰਖ ਦੀ ਲੱਟ ਲਾਈ ਰੱਖਦੇ ਆ। ਗੁਰੂ ਮਹਾਰਾਜ ਤਾਂ ਰੋਜ਼ ਤੁਸੀਂ ਬਾਣੀ ਪੜ੍ਹਦੇ ਹੋ, ਗੁਰੂ ਮਹਾਰਾਜ ਕਹਿੰਦੇ ਜੋਗੀ ਤਾਂ ਅਸੀਂ ਵੀ ਹਾਂ।
ਸਾਡੇ ਕੋਲ ਵੀ ਉਹ ਨਿਸ਼ਾਨੀਆਂ ਹਨ, ਪਰ ਸਾਡਾ ਜਿਹੜਾ ਨਿਸ਼ਾਨਾ ਅਲੱਗ ਹੈ। ਕਹਿੰਦੇ ਭੁਗਤ ਗਿਆਨ ਦਇਆ ਭੰਡਾਰਨ। ਭੁਗਤ ਮਤਲਬ ਚੂਰਮਾ ਜਿਹੜਾ ਵੰਡਦੇ ਸੀ ਨਾ, ਉਹ ਜਿਹਦਾ ਆਪਾਂ ਕਹਿ ਦਈਏ ਹਲਕਾ ਜਿਹਾ ਸੇਕ ਕੇ ਬਣਾਈ ਜਾਂਦੀ ਪੰਜੀਰੀ ਜਿਹਨੂੰ ਕਹਿੰਦੇ ਆਪਾਂ, ਉਹ ਲੋਕਾਂ ਨੂੰ ਵੰਡਦੇ ਸੀ। ਗੁਰੂ ਮਹਾਰਾਜ ਕਹਿੰਦੇ ਗਿਆਨ ਵੰਡੋ, ਭੁਗਤ ਗਿਆਨ ਤੇ ਵੰਡਣ ਵਾਸਤੇ ਦਇਆ ਚਾਹੀਦੀ ਹੈ। ਦਇਆ ਭੰਡਾਰਨ ਘਟ ਘਟ ਵਾਜੈ ਨਾਦ, ਉਹਦੀ ਆਵਾਜ਼, ਉਹਦਾ ਨਾਦ, ਸ਼ਬਦ ਹਰੇਕ ਦੇ ਅੰਦਰ ਚੱਲ ਰਿਹਾ। ਆਪ ਨਾਥ ਨਾਥੀ ਸਭ ਜਾ ਕੀ ਰਿੱਧ ਸਿੱਧ ਅਵਰਾ ਸਾਧ। ਕਹਿੰਦੇ ਤਾਂ ਸਵਾਦ ਦੀਆਂ ਗੱਲਾਂ, ਸੰਜੋਗ ਵਿਜੋਗ ਦੋਇ ਕਾਰ ਚਲਾਵੈਂ ਲੇਖੇ ਆਵੇ ਭਾਗ। ਤੇ ਹੁਣ ਜਦੋਂ ਮਿਲਦੇ ਸੀ ਨਾ ਆਪਸ ਵਿੱਚ, ਕਹਿੰਦੇ ਸੀ ਆਦੇਸ਼ ਆਦੇਸ਼, ਜਿਹਦਾ ਆਪਾਂ ਫਤਿਹ ਬੁਲਾਉਂਦੇ ਹਾਂ। ਗੁਰੂ ਮਹਾਰਾਜ ਕਹਿੰਦੇ ਆਪਸ ਵਿੱਚ ਹੀ ਨਾ ਕਰੀ ਜਾਓ। ਆਦੇਸ਼ ਤਿਸੈ ਆਦੇਸ਼ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਬੇਸ। ਉਹਨੂੰ ਬੁਲਾਓ, ਉਹਨੂੰ ਨਮਸਕਾਰ ਕਰੋ। ਸਤਿਗੁਰੂ ਕਹਿੰਦੇ ਪੰਡਿਤ ਸਾਸਤ ਸਿਮਰਤ ਪੜਿਆ, ਜੋਗੀ ਗੋਰਖ ਗੋਰਖ ਕਰਿਆ। ਪਰ ਗੁਰੂ ਰਾਮਦਾਸ ਕਹਿੰਦੇ ਮੈਂ ਮੂਰਖ ਹਰ ਹਰ ਜਪ ਪੜਿਆ। ਦੇਖੋ ਕਿੰਨੀ ਨਿਰਮਾਣਤਾ ਗੁਰੂ ਪਾਤਸ਼ਾਹ ਸਿਖਾ ਰਹੇ। ਨਾ ਜਾਣਾ ਕਿਆ ਗਤ RAM ਹਮਾਰੀ, ਹਰ ਭਜ ਮਨ ਮੇਰੇ ਤਰ, ਭੌਜਲ ਤੂੰ ਤਾਰੀ ਰਹਾਉ। ਸੰਨਿਆਸੀ ਬਭੂਤ ਲਾਏ ਦੇ ਸਵਾਰੀ। ਕਹਿੰਦੇ ਅਸੀਂ ਸੰਨਿਆਸ ਲੈ ਲਿਆ ਤੇ ਸਵਾਹ ਮਾਰ ਲਈ, ਸਰੀਰ ਨੂੰ ਸਵਾਰ ਲਿਆ, ਇੱਕ ਨਵੇਂ ਤਰੀਕਾ ਜਿਹਾ ਦਿਖਾ ਦਿੱਤਾ ਲੋਕਾਂ ਨੂੰ। ਸੰਨਿਆਸੀ ਬਭੂਤ ਲਾਏ ਦੇਹ ਸਵਾਰੀ। ਹੁਣ ਇਸ ਕਰਕੇ ਲਾਉਂਦੇ ਸੀ, ਨਹਾਉਂਦੇ ਸੀ ਵੀ ਉਹ ਸਵਾਹ ਲਾ ਲਿਓ ਤੇ ਉਹਦੇ ਨਾਲ ਜਿਹੜਾ ਸਰੀਰ ਬਦਬੂ ਮਾਰਦਾ, ਇੱਕ ਤਾਂ ਬਦਬੂ ਨਹੀਂ ਮਾਰੇਗਾ, ਦੂਸਰਾ ਸਰੀਰ ਵਿੱਚ ਜੂਆਂ ਨਹੀਂ ਪੈਣਗੀਆਂ। ਉਹ ਇਸ ਕਰਕੇ ਉਹ ਕਰਦੇ ਸਨ। ਤੇ ਇੱਕ ਆ ਗਿਆ ਸੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਦੇ ਵਿੱਚ ਸਵਾਹ ਲਾ ਕੇ, ਉਹਦਾ ਨਾਮ ਸੀ ਸੀਤਲ ਦਾਸ। ਆਇਆ ਤੇ ਉੱਥੇ ਗੁਰੂ ਸਾਹਿਬ ਜੀ ਦਾ ਸਿੱਖ ਸੀ ਜਿਹੜਾ ਹਾਸੇ ਦੇ ਨਾਲ ਗੁਰਮਤਿ ਦੀ ਗੱਲ ਕਰਦਾ ਸੀ, ਤੇ ਉਹ ਆ ਕੇ ਨਾ ਕੋਲ ਬਹਿ ਗਿਆ। ਉਹ ਜਿਹੜੀ ਸਵਾਹ ਲਾਈ ਸੀ, ਜਿਹੜੀ ਰਾਖ ਲਾਈ ਸੀ, ਤੇ ਉਹ ਚੁਟਕੀਆਂ ਭਰਨ ਲੱਗ ਗਿਆ ਸਰੀਰ ਤੋਂ। ਉਹਨੂੰ ਗੁੱਸਾ ਆਇਆ ਤੇ ਉਹ ਥੋੜ੍ਹਾ ਅੱਗੇ ਹੋ ਕੇ ਬਹਿ ਗਿਆ।
ਤੇ ਭਾਈ ਸੁਥਰੇ ਸ਼ਾਹ ਜੀ ਹੋਰ ਅੱਗੇ ਹੋ ਕੇ ਬਹਿ ਗਏ। ਉਹ ਥੋੜ੍ਹਾ ਹੋਰ ਅੱਗੇ ਹੋ ਗਿਆ, ਹੱਥ ਵਿੱਚ ਉਹਦੇ ਚਮਟਾ ਵੀ ਸੀ, ਸਵਾਹ ਮਲੀ ਹੋਈ। ਉਹ ਜਦੋਂ ਉਹਨੂੰ ਜ਼ਿਆਦਾ ਹੋ ਗਿਆ, ਪਰੇਸ਼ਾਨੀ ਹੋਈ, ਤੇ ਉਹ ਚਮਟਾ ਲੈ ਕੇ ਮਗਰ ਭੱਜਾ ਸੁਥਰੇ ਸ਼ਾਹ ਦੇ। ਸੁਥਰੇ ਸ਼ਾਹ ਅੱਗੇ ਅੱਗੇ, ਉਹ ਸੀਤਲ ਦਾਸ ਪਿੱਛੇ ਪਿੱਛੇ। ਤੇ ਗੁਰੂ ਮਹਾਰਾਜ ਕੋਲ ਵਾਪਸ ਆਏ ਤੇ ਗੁਰੂ ਮਹਾਰਾਜ ਕਹਿੰਦੇ ਕਿਉਂ ਪਰੇਸ਼ਾਨ ਕਰ ਰਿਹਾ ਮਹਾਂਪੁਰਸ਼ਾਂ ਨੂੰ? ਗੁਰੂ ਮਹਾਰਾਜ ਜੀ ਮੈਂ ਤਾਂ ਚੈੱਕ ਕਰ ਰਿਹਾ ਸੀ, ਮੈਂ ਤਾਂ ਦੇਖਦਾ ਸੀ ਵੀ ਅੱਗ ਜਿੱਥੇ ਸਵਾਹ ਹੁੰਦੀ ਆ ਅੱਗ ਵੀ ਹੋਣੀ ਚਾਹੀਦੀ ਹੈ ਨਾ, ਜਿੱਥੇ ਅੱਗ ਹੁੰਦੀ ਉੱਥੇ ਸਵਾਹ ਹੁੰਦੀ ਹੈ ਨਾ। ਮੈਂ ਦੇਖ ਲਿਆ, ਚੈੱਕ ਕਰ ਰਿਹਾ ਸੀ ਅੱਗ ਕਿੰਨੀ ਅੰਦਰ, ਤੇ ਇਸ ਕਰਕੇ ਸਵਾਹ ਬਾਹਰ ਮਲੀ ਹੋਈ ਹੈ। ਤੇ ਗੁਰੂ ਮਹਾਰਾਜ ਕਹਿੰਦੇ ਸੰਨਿਆਸੀ ਭਭੂਤ ਲਾਏ ਦੇ ਸਵਾਰੀ, ਪਰ ਤ੍ਰੈ ਤਿਆਗ ਕਰੀ ਬ੍ਰਹਮਚਾਰੀ। ਕਹਿੰਦੇ ਸਾਡੇ ਬਾਬਾ ਜੀ ਨਾ ਬੜੇ ਪਹੁੰਚੇ ਹੋਏ ਆ, ਸਾਡੇ ਵਿੱਚ ਵੀ ਬਥੇਰੇ ਆ, ਕਿਉਂ ਬਾਬਾ ਜੀ ਨੇ ਵਿਆਹ ਹੀ ਨਹੀਂ ਕਰਾਇਆ। ਮਤਲਬ ਗੁਰੂ ਨਾਨਕ ਸਾਹਿਬ ਤੋਂ ਵੀ ਵੱਡੇ ਉਹਨਾਂ ਨੇ ਗ੍ਰਸਤ ਨੂੰ ਪ੍ਰਧਾਨਤਾ ਦਿੱਤੀ ਆ। ਕਹਿੰਦੇ ਜੀ ਬ੍ਰਹਮਚਾਰੀ ਆ, ਦੇਖੋ ਕੀ ਕੁਛ ਹੁੰਦਾ, ਇੱਕ ਜੇਲ੍ਹ ਵਿੱਚ ਬੈਠਾ, ਕੋਈ ਕਿਤੇ ਬੈਠਾ। ਇੱਕ ਬਾਪੂ ਸੀ, ਇੱਕ ਪਿਤਾ ਜੀ ਸੀ, ਦੋਨੇ ਜੇਲ੍ਹ 'ਚ ਬੈਠੇ ਆ। ਤੇ ਕਾਰਨ ਕਿਉਂਕਿ ਸਤਿਗੁਰੂ ਕਹਿੰਦੇ ਪ੍ਰਮਾਤਮਾ ਅਕਾਲ ਪੁਰਖ ਨੇ ਜੋ ਸਾਨੂੰ ਵਿਧਾਨ ਦਿੱਤਾ ਹੈ, ਜੇ ਅਸੀਂ ਉਹ ਤੋਂ ਖਿਲਾਫ ਹੁੰਦੇ ਹਾਂ ਤੇ ਫਿਰ ਅਸੀਂ ਖੁਆਰ ਹੁੰਦੇ ਹਾਂ। ਤੇ ਉਹ ਬ੍ਰਹਮਚਾਰੀ ਬਣ ਗਏ। ਕਹਿੰਦੇ ਪਰਤਰੈ ਤਿਆਗ ਕਰੀ ਬ੍ਰਹਮਚਾਰੀ, ਮੈਂ ਮੂਰਖ ਹਰ ਆਸ ਤੁਮਾਰੀ। ਕਹਿੰਦੇ ਮੈਂ ਮੂਰਖ ਹਾਂ, ਕਿਉਂ ਲੋਕੀ ਇਹ ਸਮਝਦੇ ਵੀ ਇਹ ਕਿਸੇ ਨੂੰ ਮੰਨਦਾ ਨਹੀਂ ਹੈ। ਗੁਰੂ ਰਾਮਦਾਸ ਜੀ ਕਹਿੰਦੇ ਵੀ ਜਿਹੜਾ ਨਹੀਂ ਕਿਸੇ ਨੂੰ ਮੰਨਦਾ ਨਾ, ਫਿਰ ਉਹਨੂੰ ਮੂਰਖ ਹੀ ਕਹਿੰਦੇ ਲੋਕੀ। ਕਹਿੰਦੇ ਮੈਂ ਮੂਰਖ ਹਰ ਆਸ ਤੁਮਾਰੀ, ਮੈਨੂੰ ਤੇਰੀ ਆਸ ਹੈ। ਗੁਰੂ ਅਮਰਦਾਸ ਜੀ ਕਹਿੰਦੇ ਨੇ ਅਸੀਂ ਮੰਗਤੇ ਤਾਂ ਹੈਗੇ ਆ, ਪਰ ਦਰ ਦਰ ਦੇ ਮੰਗਤੇ ਨਹੀਂ ਆ, ਅਸੀਂ ਤੇਰੇ ਦਰ ਦੇ ਮੰਗਤੇ ਆ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਇੱਧਰ ਨਹੀਂ ਜਗ੍ਹਾ ਜਗ੍ਹਾ ਹੱਥ ਅਡਾਇਆ, ਇੱਕੋ ਹੀ ਪਰਮੇਸ਼ਰ ਦੇ ਕੋਲੋਂ ਮੰਗਦੇ ਆ। ਤੇ ਉਹ ਦਿੰਦਾ ਵੀ ਹੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਮੈਂ ਮੂਰਖ ਹਰ ਆਸ ਤੁਮਾਰੀ, ਖੱਤਰੀ ਕਰਮ ਕਰੇ ਸੂਰ ਤਨ ਪਾਵੈ ਸੂਰਮ ਗਤੀ। ਕਹਿੰਦੇ ਖੱਤਰੀ ਨੂੰ ਉਹਨਾਂ ਕਿਹਾ ਵੀ ਸ਼ਸਤਰ ਤੂੰ ਹੀ ਚਲਾ ਸਕਦਾ। ਸੂਦ ਵੈਸ ਪਰ ਕਿਰਤ ਕਮਾਵੈ, ਤੇ ਸ਼ੂਦਰ ਤੇ ਵੈਸ ਲੋਕਾਂ ਦੇ ਕੰਮ ਕਰਨੇ ਇਹਨਾਂ ਨੇ। ਪਰ ਕਹਿੰਦੇ ਮੈਂ ਮੂਰਖ ਹਰ ਨਾਮ ਛੜਾਵੈ, ਹੇ ਸਤਿਗੁਰੂ ਮਹਾਰਾਜ ਮੈਂ ਤਾਂ ਤੇਰਾ ਹੀ ਨਾਮ ਜਪਦਾ। ਸਭ ਤੇਰੀ ਸ੍ਰਿਸ਼ਟ ਤੂੰ ਆਪ ਰਿਹਾ ਸਮਾਈ। ਇਹ ਸਾਰੀ ਸ੍ਰਿਸ਼ਟੀ ਇਹ ਅਕਾਲ ਪੁਰਖ ਵਾਹਿਗੁਰੂ ਜੀ ਤੇਰੀ ਹੈ।
ਸਭ ਤੇਰੀ ਸ੍ਰਿਸ਼ਟ ਤੂੰ ਆਪ ਰਿਹਾ ਸਮਾਈ, ਗੁਰਮੁਖ ਨਾਨਕ ਦੇ ਵਡਿਆਈ। ਜਿਹੜੇ ਗੁਰੂ ਦੇ ਸਨਮੁਖ ਹੁੰਦੇ ਆ ਨਾ, ਗੁਰੂ ਦੇ ਉਪਦੇਸ਼ਾਂ ਨੂੰ ਜੀਵਨ ਕਮਾਉਂਦੇ ਆ, ਉਹਨਾਂ ਨੂੰ ਵਡਿਆਈ ਦਿੰਦਾ ਪਰਮੇਸ਼ਰ। ਮੈਂ ਅੰਧਲੇ ਹਰ ਟੇਕ ਟਕਾਈ, ਮੈਂ ਅੰਨਾ ਹਾਂ ਤੇ ਮੈਨੂੰ ਤੇਰੀ ਟੇਕ ਹੈ। ਕਿੰਨੇ ਸ਼ਬਦ ਗੁਰੂ ਰਾਮਦਾਸ ਜੀ ਨੇ ਇਦਾਂ ਦੇ ਵਰਤੇ ਆ। ਕਹਿੰਦੇ ਹਮ ਅੰਧਲੇ ਗਿਆਨਹੀਨ ਅਗਿਆਨੀ, ਹਮ ਅੰਧਲੇ ਅੰਧ ਵਿਖੇ ਬਿਖਰਾਤੇ, ਕਿਉ ਚਾਲੈ ਗੁਰ ਚਾਲੇ। ਕਿਉਂਕਿ ਅਸੀਂ ਲੋਕਾਂ ਵਾਸਤੇ ਸੁਜਾਖੇ ਹਾਂ, ਲੋਕ ਵੀ ਸਾਨੂੰ ਨਜ਼ਰ ਬੜੀ ਚੰਗੀ ਹੈ, ਸਾਨੂੰ ਬਹੁਤ ਕੁਝ ਦਿਖਦਾ ਹੈ, ਦੁਨੀਆ ਕਰਕੇ ਅਸੀਂ ਬੜੇ ਪੜ੍ਹੇ ਲਿਖੇ ਹਾਂ, ਪਰ ਗੁਰੂ ਦੀ ਨਜ਼ਰ ਦੇ ਵਿੱਚ ਅਸੀਂ ਜ਼ੀਰੋ ਹਾਂ। ਜਿੱਦਣ ਤੱਕਰ ਅਸੀਂ ਉਹਦੀ ਸ਼ਰਨ ਵਿੱਚ ਨਹੀਂ ਆਉਂਦੇ, ਜਿੰਨੇ ਤੱਕਰ ਅਸੀਂ ਉਹਦੇ ਬਣਦੇ ਨਹੀਂ, ਜਿੰਨੇ ਤੱਕਰ ਉਹਦੇ ਨਾਲ ਪਿਆਰ ਕੋਈ ਨਹੀਂ। ਕਹਿੰਦੇ ਅਤ ਸੁੰਦਰ, ਬੰਦਾ ਬੜਾ ਸੋਹਣਾ ਹੋਵੇ, ਕੁਲੀਨ ਵੀ ਮੈਂ ਤਾਂ ਸਾਡਾ ਤਾਂ ਖਾਨਦਾਨ ਬੜਾ ਚੰਗਾ ਹੈ, ਅਤ ਸੁੰਦਰ ਕੁਲੀਨ ਚਤਰ ਕਿ ਮੈਂ ਬੜਾ ਚਤਰ ਹੈ, ਮੁਖ ਇਆਨੀ ਧਨਵੰਤ, ਮੈਂ ਮੁਖ ਦੇ ਨਾਲ ਬੜੀਆਂ ਗਿਆਨ ਦੀਆਂ ਗੱਲਾਂ ਕਰਦਾ। ਧਨਵੰਤ ਕਹਿੰਦੇ ਮੈਂ ਬੜਾ ਧਨਾਢ ਹਾਂ। ਪਰ ਸਾਹਿਬ ਕਹਿੰਦੇ ਹਨ ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਉਹ ਡੈੱਡ ਬੋਡੀ ਹੈ। ਤੇ ਜਿਹੜਾ ਮਨੁੱਖ ਜਿਹੜਾ ਰੱਬ ਦੇ ਨਾਲ ਪਿਆਰ ਨਹੀਂ ਕਰਦਾ, ਆਪਣੇ ਗੁਰੂ ਨਾਲ ਪਿਆਰ ਨਹੀਂ ਕਰਦਾ। ਤੇ ਸਤਿਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ। ਆਪਾਂ ਕਹਿੰਦੇ ਮੈਂ ਸਿੱਖ ਹੁੰਨਾ, ਕਿੰਨੇ ਵਜੇ ਉੱਠਦੇ ਹੋ? ਕਹਿੰਦੇ ਜੀ 10 ਵਜੇ। ਤੇ ਪੜ੍ਹਦੇ ਕੀ ਆ ਆਪਾਂ ਸਿੱਖ ਦੀ ਪਰਿਭਾਸ਼ਾ? ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਭਲਕੇ ਕਿਹਨੂੰ ਆਖਿਆ? ਪੰਜਾਬੀ 'ਚ ਭਲਕੇ ਕੱਲ੍ਹ ਨੂੰ ਵੀ ਕਹਿੰਦੇ ਆ। ਨਾਲ ਸਪਸ਼ਟ ਕਰ ਦਿੱਤਾ, ਉਦਮ ਕਰੇ ਭਲਕੇ ਪ੍ਰਭਾਤੀ। ਜਿਹੜਾ ਅੰਮ੍ਰਿਤ ਵੇਲਾ ਸ਼ਬਦ ਆਇਆ, ਦੁਨੀਆ ਦੇ ਵਿੱਚ ਨਹੀਂ ਸ਼ਬਦ ਸੀ ਪਹਿਲਾਂ, ਸ਼ਬਦ ਝਲਾਂਗੇ ਸ਼ਬਦ ਸੀ, ਪ੍ਰਭਾਤੀ ਸ਼ਬਦ ਸੀ। ਅੰਮ੍ਰਿਤ ਵੇਲਾ ਸ਼ਬਦ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਹੁਣ ਮਤਲਬ ਅੰਮ੍ਰਿਤ ਵੇਲਾ ਕਿੱਥੇ ਹੋਣਾ ਸਿੱਖਾਂ ਦਾ? ਸੌਣਾ ਹੀ 12 ਵਜੇ 2 ਵਜੇ, ਸੌਣਾ ਹੀ 12 2 ਵਜੇ, ਉੱਠਣਾ 10 ਵਜੇ ਆ, ਤੇ ਉਹਨਾਂ ਨੇ ਸੂਰਜ ਦੇਖਣਾ ਕਿ ਅੰਮ੍ਰਿਤ ਵੇਲਾ ਕਿੱਥੇ ਦੇਖਿਆ। ਸਤਿਗੁਰੂ ਤਾਂ ਕਹਿੰਦੇ ਭਾਈ ਜੀਵਨ ਤੈਨੂੰ ਪ੍ਰਮਾਤਮਾ ਨੇ ਦਿੱਤਾ ਹੈ, ਬਖਸ਼ਿਸ਼ ਕੀਤੀ ਹੈ, ਸਾਨੂੰ ਤਾਂ ਸ਼ੁਕਰ ਕਰਨਾ ਚਾਹੀਦਾ ਕਿ ਸਿੱਖਾਂ ਦੇ ਘਰ ਸਾਡਾ ਜਨਮ ਹੋਇਆ, ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੈ। ਜੇ ਫਿਰ ਵੀ ਅਸੀਂ ਭਟਕ ਰਹੇ ਹਾਂ, ਫਿਰ ਅਫਸੋਸ ਜਾਂ ਗੁਰੂ ਦਾ ਕਸੂਰ ਕੋਈ ਨਹੀਂ ਹੈ। ਕਬੀਰ ਸਾਹਿਬ ਕਹਿੰਦੇ ਕਬੀਰ ਸਾਚਾ ਸਤਿਗੁਰ ਕਿਆ ਕਰੇ, ਜਿਉ ਸਿੱਖਾਂ ਮੈਂ ਚੂਕ ਅੰਧੇ ਏਕ ਨਾ ਆਖੀਏ, ਜਿਉ ਬਾਂਸ ਵਜਾਈਏ ਫੂਕ। ਜੇ ਅਸੀਂ ਚਾਹੁੰਦੇ ਹਾਂ ਨਾ ਅਸੀਂ ਆਪਣੇ ਬੱਚਿਆਂ ਨੂੰ ਆਦਰਸ਼ ਜੀਵਨ ਦੇ ਸਕੀਏ, ਆਪਣੇ ਬੱਚਿਆਂ ਨੂੰ ਜੀਵਨ ਦੇ ਵਿੱਚ ਗੁਰਮਤਿ ਦੇ ਪਾਂਧੀ ਬਣਾ ਲਈਏ, ਪਰ ਸਾਨੂੰ ਆਪ ਪਹਿਲਾਂ ਬਣਨਾ ਪਏਗਾ।
ਜੇ ਮੈਂ ਤੁਹਾਨੂੰ ਕਹੀ ਜਾਵਾਂ ਅੰਮ੍ਰਿਤ ਛਕੋ, ਅੰਮ੍ਰਿਤ ਛਕੋ, ਸ਼ਰਾਬ ਨਾ ਪੀਆ ਕਰੋ, ਅਸੀਂ ਆਪ ਹੀ ਸ਼ਰਾਬ ਪੀਆਂਗੇ ਬੱਚਿਆਂ ਦੇ ਸਾਹਮਣੇ ਬਹਿ ਕੇ। ਜੇ ਮੈਂ ਆਪ ਹੀ ਅੰਮ੍ਰਿਤ ਨਹੀਂ ਛਕਾਂਗਾ, ਮੈਂ ਆਪ ਹੀ ਗੁਰਦੁਆਰੇ ਨਹੀਂ ਆਵਾਂਗਾ, ਤਾਂ ਮੈਂ ਬੱਚਿਆਂ ਨੂੰ ਕੀ ਕਹਿ ਸਕਦਾ? ਇਹ ਤਾਂ ਗੁਰੂ ਸਾਹਿਬ ਨੇ ਆਪਣੇ ਉੱਪਰ ਢਾਲ ਕੇ ਸਾਨੂੰ ਜੀਵਨ ਦੀ ਸੋਝੀ ਦਿੱਤੀ ਹੈ। ਗੁਰੂ ਸਾਹਿਬ ਦੇਖੋ ਕਿੰਨਾ ਦਰਦ ਰੱਖਦੇ, ਕਹਿੰਦੇ ਨਾ ਜਾਣਾ ਕਿਆ ਗਤ ਰਾਮ ਹਮਾਰੀ, ਉਹ ਸਾਡੀ ਹਾਲਤ ਕੀ ਹੋਏਗੀ, ਸਾਡਾ ਕੀ, ਅਸੀਂ ਘਰੋਂ ਸਾਡੇ ਸਿੱਖੀ ਚਲੇ ਜਾਏਗੀ। ਅੱਜ ਜਿਹੜੇ ਸਿੱਖਾਂ ਪੰਜਾਬ ਦੀ ਖਾਸ ਕਰਕੇ ਗੱਲ ਕਰ ਰਹੇ ਹਾਂ, ਜਿਹੜੇ ਪੱਗ ਬੰਨ੍ਹਦੇ ਸੀ, ਅੰਮ੍ਰਿਤਧਾਰੀ ਪਰਿਵਾਰ ਸੀ, ਉਹਨਾਂ ਦੇ ਅੱਗੇ ਆ ਕੇ ਦਾੜ੍ਹੀ ਕੱਟਣ ਲੱਗ ਗਏ, ਅੱਗੇ ਦੂਸਰੇ ਆਏ, ਤੀਸਰੇ ਆਏ, ਉਹਨਾਂ ਨੇ ਵਾਲ ਕੱਟ ਦਿੱਤੇ, ਸਿੱਖੀ ਘਰੋਂ ਚਲੇ ਗਈ। ਇਹ ਕੋਈ ਦਾਅਵਾ ਨਹੀਂ ਹੈ, ਇੱਥੇ ਦਾਨ ਹੈ ਸਿੱਖੀ ਮੰਗਦੇ ਜਿਹੜੀ। ਸੰਗਤ ਤੋਂ ਬਿਨਾਂ ਜੀਵਨ ਸਫਲ ਨਹੀਂ ਹੋ ਸਕਦਾ। ਸੰਗਤ ਜਿੰਨੇ ਤੱਕ ਨਹੀਂ ਅਸੀਂ ਕਰਦੇ। ਕਹਿੰਦੇ ਨਾ ਜਾਣਾ ਕਿਆ ਗਤ ਰਾਮ ਹਮਾਰੀ। ਤੇ ਜਦੋਂ ਅਸੀਂ ਇਹ ਗੱਲ ਜੀਵਨ ਦੇ ਵਿੱਚ ਕਮਾਵਾਂਗੇ, ਬਾਕੀ ਕੰਮ ਸਤਿਗੁਰੂ ਨੇ ਕਰਨਾ, ਅੰਦਰ ਭਾਵਨਾ ਲੈ ਕੇ ਆਈਏ। ਜਾਂਦੇ ਹਾਂ ਨਾ, ਅੱਧੀ ਅੱਧੀ ਰਾਤ ਹੋ ਜਾਂਦੀ ਪਾਰਟੀਆਂ। ਮੈਂ ਕਹਿੰਦਾ ਦੇਖੋ, ਅੱਜ ਮੈਂ ਵੀਡੀਓ ਦੇਖ ਰਿਹਾ ਸੀ ਇੱਕ, ਜਿਹੜੇ ਆ ਕੇ ਨਾ ਸੋਫਿਆਂ ਤੇ ਬਹਿੰਦੇ ਆ, ਤੇ ਉਹਨਾਂ ਨੇ ਵੀਡੀਓ ਪਾਈ ਸੀ, ਬੀਬੀਆਂ ਦੀ ਵੀਡੀਓ ਸੀ, ਬੀਬੀਆਂ ਨੱਚ ਰਹੀਆਂ, ਜਿਨ੍ਹਾਂ ਦੇ ਗੋਡੇ ਦੁਖਦੇ ਹੁੰਦੇ ਨੱਚ ਰਹੀਆਂ, ਤੇ ਇੱਕ ਗੁਰਦੁਆਰੇ ਆ ਕੇ ਗੋਡੇ ਦੁਖਦੇ ਆ, ਤੇ ਭਾਈ ਅਸੀਂ ਬੈਠ ਨਹੀਂ ਸਕਦੇ, ਅਸੀਂ ਸੰਗਤ ਨਹੀਂ ਕਰ ਸਕਦੇ। ਤੇ ਕਾਰਨ ਕਿਉਂਕਿ ਸਾਡਾ ਮਨ ਹੋਰ ਪਾਸੇ ਲੱਗ ਗਿਆ, ਬੁਰੇ ਕੰਮ ਕੋ ਊਠ ਖਲੋਇਆ। ਅੱਧੀ ਰਾਤ ਨੂੰ ਭਾਵੇਂ 2, 3, 3 ਵਜੇ ਤੱਕ ਪਾਰਟੀਆਂ ਹੋ ਜਾਣਗੀਆਂ, ਪਰ ਜੇ ਗੁਰਦੁਆਰੇ 5 ਮਿੰਟ ਉੱਪਰ ਹੋ ਗਏ ਨਾ, ਫਿਰ ਉਹ ਅਰੇ ਬਹੁਤ ਲੇਟ ਹੋ ਗਏ। ਤੇ ਆਉਣਾ ਵੀ ਬਾਅਦ ਵਿੱਚ ਹੈ, ਜਾਣਾ ਵੀ ਪਹਿਲਾਂ ਹੀ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਕਿ ਨਾ ਜਾਣਾ ਕਿਆ ਗਤ ਰਾਮ ਹਮਾਰੀ, ਸਾਡੀ ਕੀ ਹਾਲਤ ਹੋਏਗੀ। ਹਰ ਭਜ ਮਨ ਮੇਰੇ ਤਰ ਭੌਜਲ ਤੂੰ ਤਾਰੀ। ਜੇ ਆਪਾਂ ਚਾਹੁੰਦੇ ਅੱਜ ਵੀ ਆਪਾਂ ਸ਼ੁਰੂ ਕਰ ਸਕਦੇ ਹਾਂ। ਇਹ ਨਹੀਂ ਗੁਰੂ ਸਾਹਿਬ ਨੇ ਆਖਿਆ ਵੀ ਹੁਣ ਤੁਸੀਂ ਖਤਮ ਹੋ ਗਏ। ਕਹਿੰਦੇ ਅੱਜ ਹੂੰ ਕਛ ਬਿਗੜਿਓ ਨਹੀਂ, ਜੋ ਪ੍ਰਭ ਗੁਣ ਗਾਵੇ, ਕਹੋ ਨਾਨਕ ਤੇ ਭਜਨ ਤੇ ਨਿਰਭੈ। ਹੱਲੇ ਵੀ ਸਮਾਂ ਹੈ, ਜਦੋਂ ਜਾਗੋ ਉਦੋਂ ਸਵੇਰਾ। ਅੱਜ ਹੀ ਜੁੜ ਜਾਈਏ, ਸ਼ੁਰੂ ਕਰੀਏ, ਅਰਦਾਸ ਕਰੀਏ ਕਿ ਸਤਿਗੁਰੂ ਮਹਾਰਾਜ ਮੈਂ ਤੇਰੇ ਦਰਸ਼ਨ ਕਰਾਂਗਾ, ਮੈਂ ਤੇਰੀ ਸੰਗਤ ਕਰਾਂਗਾ। ਤੇ ਆਪਾਂ ਕਰਕੇ ਦਿਖਾਵਾਂਗੇ, ਸਾਨੂੰ ਵੀ ਕਹਿਣ ਦੀ ਲੋੜ ਨਹੀਂ ਪਏਗੀ, ਬੱਚੇ ਤੁਹਾਡੇ ਮਗਰ ਤੁਹਾਡੇ ਆਉਣਗੇ। ਜੇ ਅਸੀਂ ਆਪ ਹੀ, ਸਾਡੇ ਕੋਲ ਸਮਾਂ ਕੋਈ ਨਹੀਂ। ਹੁਣ ਬੰਦਾ ਕਹਿੰਦਾ ਲਓ ਸਾਡੇ ਕੋਲ ਟਾਈਮ ਹੀ ਕੋਈ ਨਹੀਂ। ਮੈਂ ਕਈ ਵੇਲੇ ਬੇਨਤੀ ਕੀਤੀ ਹੈ, ਸਾਡੇ ਕੋਲ ਟਾਈਮ ਕੋਈ ਨਹੀਂ ਜੀ। 3-3 ਘੰਟੇ ਟੀਵੀ ਦੇ ਅੱਗੇ ਬੈਠ ਜਾਣਗੇ, ਇੱਕ ਇੱਕ ਘੰਟਾ ਮੋਬਾਈਲ ਚਲਾ ਲੈਣਗੇ ਲਗਾਤਾਰ। ਤੇ ਕਈ ਤਾਂ ਇੱਦਾਂ ਕਹਿੰਦੇ ਲਓ ਜੀ ਸਾਡੇ ਕੋਲ ਤਾਂ ਰੋਟੀ ਖਾਣ ਲਈ ਟਾਈਮ ਨਹੀਂ। ਕਾਹਦੇ ਵਾਸਤੇ ਕਮਾਈ ਕਰਦੇ ਹੋ? ਸਾਡੇ ਕੋਲ ਤਾਂ ਜੀ ਉਹ ਸਿਰ ਖੁਰਕਣ ਵਾਸਤੇ ਟਾਈਮ ਨਹੀਂ। ਹੁਣ ਕਿੰਨਾ ਟਾਈਮ ਲੱਗਦਾ ਸਿਰ ਖੁਰਕਣ? ਸਾਡੇ ਇੱਕ ਤਾਂ ਹੋਰ ਅੱਗੇ ਨਿਕਲ, ਸਾਡੇ ਕੋਲ ਤਾਂ ਮਰਨ ਵਾਸਤੇ ਟਾਈਮ ਨਹੀਂ। ਵੀ ਇਹ ਗੱਲ ਛੱਡ ਦੇ, ਝੂਠੀ ਗੱਲ ਹੈ, ਜਦੋਂ ਮੌਤ ਆਈ ਨਾ ਲੈ ਜਾਣਾ ਰੱਬ ਨੇ ਆਪ। ਤੇ ਉਹਦੇ ਵਾਸਤੇ ਅਸੀਂ ਤਿਆਰੀ ਕਰੀਏ। ਗੁਰੂ ਸਾਹਿਬ ਕਹਿੰਦੇ ਭਈ ਪ੍ਰਾਪਤ ਮਾਨੁਖ ਤੇ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜੇ ਅੱਜ ਸੋਚੋ ਨਾ, ਜੇ ਗੁਰੂ ਰਾਮਦਾਸ ਕਹਿ ਸਕਦੇ ਆ, ਸਾਡੀ ਤਾਂ ਅਵਸਥਾ ਹੀ ਕੁਛ ਨਹੀਂ। ਕਹਿੰਦੇ ਨਾ ਜਾਣਾ ਕਿਆ ਗਤ ਰਾਮ ਹਮਾਰੀ, ਸਾਡੀ ਹਾਲਤ ਕੀ ਹੋਏਗੀ। ਹਰ ਭਜ ਮਨ ਮੇਰੇ ਤਰ ਭੌਜਲ ਤੂੰ ਤਾਰੀ। ਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।